ਦੇਵਾਂਗੇ। ਚਾਰ ਨਵੰਬਰ ਦੋ ਹਜ਼ਾਰ ਤੇਈ ਨੂੰ ਜੀ ਕਿਸੇ ਵੀ ਪਾਲਿਸੀ, ਕਿਸੇ ਵੀ ਰੂਲ ਜਿਹਦੇ 'ਚ ਪੰਜ ਲੱਖ ਦਾ ਬੀਮਾ, ਦਸ ਲੱਖ ਦਾ ਟਰਮ ਇੰਸ਼ੋਰੈਂਸ, ਡਰਾਈਵਰ ਦੇ ਜਿਹੜੇ ਸਾਡੇ ਲੋਕਲ ਰੇਟ ਸੀਗੇ, ਬਾਈਕ ਟੈਕਸੀ ਜਿਹੜੀ ਵਾਈਟ ਪਲੇਟ ਚੱਲ ਰਹੀ ਸੀ, ਇਹਨਾਂ ਸਾਰੇ ਰੂਲਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਪ੍ਰਸ਼ਾਸਨ ਦੇ ਰੂਲ ਨੂੰ ਇੱਕ ਵੀ ਨਹੀਂ ਮੰਨਿਆ, ਚਾਰਾਂ ਕੰਪਨੀਆਂ ਨੂੰ ਦੁਬਾਰਾ ਲਾਇਸੈਂਸ ਦਿੱਤਾ, ਜਿਹਦਾ ਅਸੀਂ ਐਸਟੀਏ ਦਫ਼ਤਰ ਦਾ ਘਿਰਾਓ ਵੀ ਕੀਤਾ ਸੀ।
आज अगर हम ऑटो लेकर के अपने परिवार को, अपनी घरवाली को या अपने रिश्तेदार को दवाई तक दिलवाने जा रहे हैं या खाली ऑटो लेकर जा रहे हैं तो पच्चीस पच्चीस हजार रुपए के हमारे चालान हो रहे हैं। हम ये ये दिखा रहे हैं, हम उत्तराखंड का है। अब इसके लिए कोई परमिट नहीं चाहिए, इसके लिए कोई वर्दी नहीं चाहिए, कोई नेम प्लेट नहीं चाहिए। सर, क्या हम अपना ऑटो बेच करके मोटरसाइकिल ले? चंडीगढ़ एक ऐसा राज्य है जिस राज्य में आपको, आप जिस भी स्टेट का नाम लेंगे, यहीं पर आपको फोटो और नंबर दिखा देंगे। लद्दाख, बंगाल वाला तमिलनाडु का मोटरसाइकिल चला सकता है, उसके लिए परमिट की जरूरत नहीं है। हम जो लोकल लोग हैं यहाँ के, उनके लिए सब कुछ जरूरी है।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਹਰ ਵਾਰੀ ਸਾਡੀ ਗਰੀਬਾਂ ਦੀ ਆਵਾਜ਼ ਸੁਣਨ ਵਾਸਤੇ ਤੇ ਪਬਲਿਕ ਤੱਕ ਪਹੁੰਚਾਉਣ ਵਾਸਤੇ ਆਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਈ ਜੀ, ਇੱਕ ਸਾਲ ਹੋ ਗਿਆ, ਪਿਛਲੇ ਸਾਲ ਅਸੀਂ ਭੁੱਖ ਹੜਤਾਲ ਕੀਤੀ ਸੀ, ਜਿਹਦੇ ਦਸ ਦਿਨ ਮੈਂ ਭੁੱਖ ਹੜਤਾਲ ਤੇ ਬੈਠਾ ਸੀ। ਸਾਰੀਆਂ ਯੂਨੀਅਨਾਂ, ਸਾਰੇ ਡਰਾਈਵਰਾਂ ਨੇ, ਟਰਾਈ ਸਿਟੀ ਨੇ ਰਲ ਕੇ ਪੱਚੀ ਸੈਕਟਰ ਰੈਲੀ ਗਰਾਊਂਡ ਆਪਦੇ ਦਸ ਦਿਨਾਂ ਦਾ ਕੰਮ ਤੇ ਰੇਟ, ਬਾਈਕ ਟੈਕਸੀ ਬੰਦ ਲਈ, ਵਾਈਟ ਪਲੇਟ ਗੱਡੀ ਲਈ ਜਿਹੜਾ ਵੀ ਅਨਸ਼ਨ ਕੀਤਾ ਸੀ, ਉਹਤੇ ਜੋ ਵੀ ਆਸ਼ਵਾਸਨ ਦਿੱਤਾ ਸੀ ਪ੍ਰਸ਼ਾਸਨ ਨੇ ਕਿ ਵਾਈਟ ਪਲੇਟ ਬਾਈਕ ਨਹੀਂ ਚੱਲੇਗੀ, ਠੀਕ ਹੈ ਜੀ, ਜਿਹੜੇ ਚਿੱਟੀ ਪਲੇਟ ਦੇ ਵਿੱਚ ਸਵਾਰੀ ਤੈਅ ਕਰੇਗੀ ਜਾਂ ਸਵਾਰੀ ਸਫ਼ਰ ਕਰੇਗੀ ਉਹ 'ਤੇ ਵੀ ਐਕਸ਼ਨ ਹੋਏਗਾ, ਜਿਹੜਾ ਚਲਾਏਗਾ ਉਹ 'ਤੇ ਵੀ ਐਕਸ਼ਨ ਹੋਏਗਾ, ਇਹਨਾਂ ਦੇ ਬੀਮੇ ਮਿਲਣਗੇ, ਨਵੀਂ ਐਗਰੀਗੇਟਰ ਪਾਲਿਸੀ ਬਣਾਵਾਂਗੇ, ਐਗਰੀਗੇਟਰ ਪਾਲਿਸੀ ਤੋਂ ਬਿਨਾਂ ਜਦੋਂ ਬਣੇਗੀ ਉਦੋਂ ਤੋਂ ਬਿਨਾਂ ਅਸੀਂ ਕਿਸੇ ਨੂੰ ਲਾਇਸੈਂਸ ਨਹੀਂ ਦੇਵਾਂਗੇ। ਚਾਰ ਨਵੰਬਰ ਦੋ ਹਜ਼ਾਰ ਤੇਈ ਨੂੰ ਜੀ ਕਿਸੇ ਵੀ ਪਾਲਿਸੀ, ਕਿਸੇ ਵੀ ਰੂਲ ਜਿਹਦੇ 'ਚ ਪੰਜ ਲੱਖ ਦਾ ਬੀਮਾ, ਦਸ ਲੱਖ ਦਾ ਟਰਮ ਇੰਸ਼ੋਰੈਂਸ, ਡਰਾਈਵਰ ਦੇ ਜਿਹੜੇ ਸਾਡੇ ਲੋਕਲ ਰੇਟ ਸੀਗੇ, ਬਾਈਕ ਟੈਕਸੀ ਜਿਹੜੀ ਵਾਈਟ ਪਲੇਟ ਚੱਲ ਰਹੀ ਸੀ, ਇਹਨਾਂ ਸਾਰੇ ਰੂਲਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਪ੍ਰਸ਼ਾਸਨ ਦੇ ਰੂਲ ਨੂੰ ਇੱਕ ਵੀ ਨਹੀਂ ਮੰਨਿਆ ਤੇ ਇਹਨਾਂ ਚਾਰਾਂ ਕੰਪਨੀਆਂ ਨੂੰ ਦੁਬਾਰਾ ਲਾਇਸੈਂਸ ਦਿੱਤਾ, ਜਿਹਦਾ ਅਸੀਂ ਐਸਟੀਏ ਦਫ਼ਤਰ ਦਾ ਘਿਰਾਓ ਵੀ ਕੀਤਾ ਸੀਗਾ ਤੇ ਸਾਨੂੰ ਉਹ 'ਤੇ ਵੀ ਆਸ਼ਵਾਸਨ ਦਿੱਤਾ ਸੀਗਾ ਵੀ ਅਸੀਂ ਨਹੀਂ ਦੇਵਾਂਗੇ ਵਾਈਟ ਪਲੇਟ ਤੇ। ਬਟ ਉਹ ਤੋਂ ਬਾਅਦ ਇਹਨਾਂ ਨੇ ਫੇਰ ਉਹਨਾਂ ਨੂੰ ਜੀ ਆਸ਼ਵਾਸਨ ਦਿੱਤਾ ਜੀ। ਉਸ ਤੋਂ ਬਾਅਦ ਫਿਰ ਅਸੀਂ ਚਾਰ ਤਰੀਕ ਨੂੰ ਜੁਲਾਈ ਨੂੰ ਫੇਰ ਸਟ੍ਰਾਈਕ ਕੀਤੀ ਜੀ। ਗਵਰਨਰ ਸਾਹਿਬ ਨੂੰ ਵੀ ਮਿਲ ਕੇ ਆਏ ਪਹਿਲਾਂ, ਬਰੋਹੀ ਬਰੋਹਿਲਾ ਜੀ, ਉਹਨਾਂ ਨੇ ਵੀ ਆਸ਼ਵਾਸਨ ਕੀਤੀ। ਹੋਮ ਸੈਕਟਰੀ ਸਾਹਿਬ ਨਾਲ ਮੀਟਿੰਗ ਹੋਈ ਕਿ ਬਈ ਜੀ ਇੱਕ WhatsApp group ਬਣਾ ਦਿਓ, ਜਿਹੜਾ ਵੀ ਫੋਟੋ ਪਾਏਗਾ ਉਹ 'ਤੇ ਲੀਗਲ ਐਕਸ਼ਨ ਹੋਏਗਾ, ਆਨਲਾਈਨ ਚਲਾਨ ਹੋਏਗਾ। ਉਹ ਤਿੰਨ ਦਿਨਾਂ ਦਾ ਦਿਖਾਵਾ ਸੀ, ਤਿੰਨ ਦਿਨਾਂ ਬਾਅਦ ਫਿਰ ਕੋਈ ਚਲਾਨ ਨਹੀਂ ਹੋਏ। ਟ੍ਰੈਫਿਕ ਵਾਲੇ ਕਹਿੰਦੇ ਜੀ ਸਾਨੂੰ ਤਾਂ ਵਿਜ਼ੀਬਲ ਅਫੈਂਸ ਨਹੀਂ ਦਿਖਦਾ, ਸਾਨੂੰ ਕੀ ਪਤਾ ਉਹ ਬਾਈਕ ਵਾਲਾ ਚਲਾ ਰਿਹਾ ਨਹੀਂ ਚਲਾ ਰਿਹਾ। ਅਸੀਂ ਰਾਈਟਾਂ ਬੁੱਕ ਬੁੱਕ ਕਰਕੇ ਚਲਾ ਚਲਾਨ ਕਟਾਏ, ਦੋ ਸੌ ਪਚਾਸੀ ਚਲਾਨ ਅਸੀਂ ਬਾਈਕ ਵਾਲਿਆਂ ਦੇ ਕਰਾਏ, ਇਨ ਡਰਾਈਵਰ ਦੇ ਕਰਾਏ ਜਦੋਂ ਇਲੀਗਲ ਸੀਗੀ। ਹੁਣ ਉਹਨਾਂ ਕੰਪਨੀਆਂ ਨੂੰ ਲਾਇਸੈਂਸ ਦੇਤੇ, ਉਹ ਆਪਸ 'ਚ ਕੰਪੀਟੀਸ਼ਨ ਕਰਦੇ ਰੇਟ ਘਟਾਈ ਜਾ ਰਹੀਆਂ ਨੇ।
ਅੱਜ ਉਬਰ ਘਟਾ ਦਿੰਦੀ ਹੈ, ਕੱਲ੍ਹ ਓਲਾ ਘਟਾ ਦਿੰਦੀ ਹੈ, ਫਿਰ ਰੈਪਿਡੋ ਘਟਾ ਦਿੰਦੀ ਹੈ। ਇਨ ਡਰਾਈਵਰ ਨੇ ਸਾਡੇ ਕੰਮ ਦਾ ਪਹਿਲਾਂ ਹੀ ਮਾੜਾ ਕਰਤਾ ਹੋਇਆ। ਉਸ ਤੋਂ ਸਭ ਤੋਂ ਵੱਡਾ ਘਾਣ ਜਿਹੜੀ ਮੈਂ ਸਰਕਾਰ ਨੂੰ ਨਹੀਂ, ਭਾਰਤ ਸਰਕਾਰ ਨੂੰ ਕਹਿੰਦਾ ਕਿ ਬਲਾ ਬਲਾ ਤੇ ਐਕਸ਼ਨ ਕਿਉਂ ਨਹੀਂ ਲਿੱਤਾ ਜਾ ਰਿਹਾ? ਜਿਹੜਾ ਦੇਸ਼ ਦੇ ਸਰਕਾਰ ਦਾ ਰੈਵਨਿਊ ਤਾਂ ਸਾਰੇ ਹੀ ਉਹ ਖਾ ਰਹੀ ਹੈ। ਬੱਸ ਦੀ ਸਵਾਰੀ ਰੋਡਵੇਜ਼ ਦੀ, ਚਾਹੇ ਉਹ ਹਰਿਆਣਾ ਹੈ, ਪੰਜਾਬ ਹੈ, ਚੰਡੀਗੜ੍ਹ ਹੈ, ਦਿੱਲੀ ਰੋਡਵੇਜ਼ ਹੈ, ਸਾਰਿਆਂ ਦੀ ਸਵਾਰੀ ਤਾਂ ਉਹ ਲੈ ਕੇ ਜਾ ਰਹੀ ਹੈ ਜੀ। ਜਦੋਂ ਕਿਸੇ ਨੇ ਕੋਈ ਲਾਇਸੈਂਸ ਹੀ ਨਹੀਂ ਲਿਆ, ਜੀ ਐਸ ਟੀ ਨਹੀਂ ਭਰ ਰਿਹਾ, ਸਟੇਟ ਟੈਕਸ ਨਹੀਂ, ਰੋਡ ਟੈਕਸ ਨਹੀਂ, ਤੇ ਉਹ ਕਿਉਂ ਚੱਲਣ ਦਿੱਤੀ ਜਾ ਰਹੀ ਹੈ? ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ। ਉਹਦੇ ਤੋਂ ਬਾਅਦ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੈ, ਇਹਨਾਂ ਦੀ ਕੀ ਮਜਬੂਰੀ ਸੀ ਕਿ ਇਹਨਾਂ ਨੇ ਕਿਉਂ ਲਾਇਸੈਂਸ ਦੇਤਾ, ਇਹਨਾਂ ਨੇ ਕੀ ਉਹਨਾਂ ਦੀ ਮਿਲੀ ਭੁਗਤ ਹੈ, ਹਜੇ ਤਾਈਂ ਕੁਝ ਨਹੀਂ ਪਤਾ ਲੱਗ ਰਿਹਾ ਜੀ। ਸਿਰਫ ਸਟ੍ਰਾਈਕਾਂ ਕਰਦੇ ਹੈ, ਸਾਨੂੰ ਆਸ਼ਵਾਸਨ ਦਿੰਦੇ ਹੈ ਕਿ ਤੁਸੀਂ ਦੋ ਦਿਨ ਬਾਅਦ ਹੋ ਜਾਊਗਾ, ਪੰਜ ਦਿਨ ਬਾਅਦ ਹੋ ਜਾਊਗਾ। ਚੌਵੀ ਤਰੀਕ ਨੂੰ ਡਰਾਫਟ ਕੱਢਿਆ ਕਿ ਟਰਾਈ ਸਿਟੀ 'ਚ ਜਿਹੜਾ ਡਰਾਈਵਰ ਗੱਡੀ ਚਲਾ ਰਿਹਾ ਹੈ ਓਲਾ ਉਬਰ ਦੇ ਵਿੱਚ, ਉਹਦਾ ਛੇ ਲੱਖ ਦਾ ਬੀਮਾ ਹੋ ਜਾਊਗਾ ਜੀ। ਵਾਈਟ ਪਲੇਟ ਜਿਹੜੀ ਗੱਡੀ ਹੈ ਉਹ ਨਹੀਂ ਚੱਲੇਗੀ। ਟਰਾਈ ਸਿਟੀ 'ਚ ਆਫਿਸ ਹੋਏਗਾ ਇਹਨਾਂ ਦਾ। ਕਿਲੋਮੀਟਰ ਦੇ ਲਈ ਸਾਡੇ ਲੋਕਲ ਤੇ ਆਊਟ ਸਟੇਸ਼ਨ ਦੇ ਲਈ ਸਾਰੀਆਂ ਯੂਨੀਅਨਾਂ ਨੂੰ ਬੁਲਾ ਕੇ ਅਸੀਂ ਇੱਕ ਮੰਚ ਤੇ ਬੈਠ ਕੇ ਇੱਕ ਲੈਟਰ ਤੇ ਸਾਈਨ ਕਰਤੇ ਵੀ ਪਹਿਲੇ ਤਿੰਨ ਕਿਲੋਮੀਟਰ ਦਾ ਸੌ ਰੁਪਈਆ, ਅਗਲਾ ਪੱਚੀ ਰੁਪਈਏ। ਉਹ ਡਰਾਫਟ ਵੀ ਬਣ ਚੁੱਕਿਆ, ਪਰ ਉਹ ਜਿੱਥੇ ਸਾਈਨ ਐਂਡ ਵਾਲੇ ਰਹਿੰਦੇ ਆ, ਜਿੱਥੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਜਿਹੜੇ ਸਾਡੇ ਆਈਏਐਸ ਆਫੀਸਰ ਨੇ, ਚਾਹੇ ਸਾਡੇ ਹੋਮ ਸੈਕਟਰੀ ਸਾਹਿਬ ਨੇ, ਚਾਹੇ ਐਡਵਾਈਜ਼ਰ ਨੇ, ਚਾਹੇ ਸਾਡੇ ਡੀਸੀ ਸਾਹਿਬ ਨੇ, ਉੱਥੇ ਫਾਈਲ ਰੁਕੀ ਹੋਈ ਹੈ ਇੱਕ ਮਹੀਨੇ ਤੋਂ। ਇਹ ਨੌ ਤਰੀਕ ਨੂੰ ਹੋਣਾ ਸੀਗਾ ਜੀ, ਨੌ ਤਰੀਕ ਤੋਂ ਦੁਬਾਰਾ ਨੌ ਤਰੀਕ ਆ ਗਈ, ਪਰ ਕੋਈ ਕੰਮ ਨਹੀਂ। ਦੁਬਾਰਾ ਲੈਟਰ ਵੀ ਦੇ ਆਏ, ਗੱਲਬਾਤ ਵੀ ਕਰੇ, ਪਰ ਸਿਰਫ ਸਿਰਫ ਦਿਲਾਸਾ ਤੇ ਸਿਰਫ ਮਾਯੂਸੀ ਮਿਲ ਰਹੀ ਹੈ। ਅਸੀਂ ਗਵਰਨਰ ਸਾਹਿਬ ਨੂੰ ਰਹਿਮ ਦੀ ਅਪੀਲ ਕਰਦੇ ਹਾਂ ਡਰਾਈਵਰ ਕਿ ਅਸੀਂ ਵੀ ਇਨਸਾਨ ਹੈ, ਇਸ ਦੇਸ਼ ਦੇ ਨਾਗਰਿਕ ਹੈ, ਸਾਡੀ ਰੋਜੀ ਰੋਟੀ ਨਹੀਂ ਚੱਲ ਰਹੀ, ਅਸੀਂ ਇੱਕ ਸਾਲ ਤੋਂ ਲੜ ਰਹੇ ਹਾਂ, ਅੱਜ ਸਾਡੀ ਅੰਤਿਮ ਲੜਾਈ ਹੈ। ਅਸੀਂ ਗੱਡੀਆਂ ਦੀਆਂ ਚਾਬੀਆਂ ਵੀ ਤੁਹਾਨੂੰ ਫੜਾਉਣੀ ਹੈ, ਗੱਡੀਆਂ ਵੀ ਤੁਸੀਂ ਰੱਖ ਲਓ, ਅਸੀਂ ਆਪਣੇ ਆਪ ਨੂੰ ਵੀ ਸਰੈਂਡਰ ਕਰਨ ਨੂੰ ਤਿਆਰ ਹੈ, ਸਾਨੂੰ ਗ੍ਰਿਫਤਾਰ ਕਰ ਲਓ। ਅਸੀਂ ਭੁੱਖੇ ਮਰ ਰਹੇ ਹਾਂ ਜੀ, ਅਸੀਂ ਵੈਸੇ ਵੀ ਮਰ ਜਾਣਾ ਜੇ ਦੋ ਚਾਰ ਦਿਨ ਸਾਡਾ ਹੱਲ ਨਾ ਹੋਇਆ। ਇਸ ਕਰਕੇ ਤਿੰਨ ਵਜੇ ਦੀ ਕਾਲ ਹੈ ਜੀ ਕਿ ਪ੍ਰਸ਼ਾਸਨ ਦਾ ਅਧਿਕਾਰੀ ਗਵਰਨਰ ਸਾਹਿਬ ਤੋਂ ਕੋਈ ਆ ਕੇ ਸਾਡੀ ਕਾਲ ਕਰਨ। ਐਸਐਚਓ ਸਾਹਿਬ ਆਏ ਸੀਗੇ, ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਗੁਰਮੁਖ ਸਿੰਘ ਜੀ ਨਾਲ, ਉਹਨਾਂ ਨੇ ਕਿਹਾ ਡੀਸੀ ਸਾਹਿਬ ਨਾਲ ਮਿਲਾ ਦਿੰਦੇ ਆ, ਪਰ ਡੀਸੀ ਸਾਹਿਬ ਨੂੰ ਅਸੀਂ ਮਿਲ ਚੁੱਕੇ ਹਾਂ ਜੀ, ਉੱਥੋਂ ਕੋਈ ਫਾਇਦਾ ਨਹੀਂ ਹੈ। ਅਸੀਂ ਗਵਰਨਰ ਸਾਹਿਬ ਤੋਂ ਇੱਕ ਠੋਸ ਆਰਡਰ ਲਿਖਤੀ ਰੂਪ ਚ ਚਾਹੁੰਦੇ ਹਾਂ ਕੰਪਨੀਆਂ ਦੇ ਖਿਲਾਫ, ਵਾਈਟ ਪਲੇਟ ਬਾਈਕ ਦੇ ਖਿਲਾਫ ਤੇ ਬਲਾ ਬਲਾ ਦੇ ਖਿਲਾਫ, ਤੇ ਸਾਡੇ ਰੇਟ ਜਿਹੜੇ ਡਰਾਫਟ ਪੈਂਡਿੰਗ ਹੈ ਉਹ ਆ ਜਾਣ ਬਸ, ਉਹ ਡਰਾਫਟ ਦੇ ਲਈ। ਨਹੀਂ ਅਸੀਂ ਤਿੰਨ ਵਜੇ ਗਵਰਨਰ ਸਾਹਿਬ ਦਾ ਘਿਰਾਓ ਕਰਨ ਲਈ ਕੂਚ ਕਰਾਂਗੇ ਇੱਥੋਂ। ਧੰਨਵਾਦ ਜੀ।
अनिल जी, काफी देर से आपकी डिमांड चली आ रही है, मानी नहीं जा रही है आपकी डिमांड प्रशासन की।
पहले अब जब आप पीछे कवर करने आए थे तब आपने देखा था कि रातों रात गवर्नर साहब सिग्नेचर करके और अपना रिजाइन दे देते हैं, फिर एक नए गवर्नर साहब आ जाते हैं। अभी उन्होंने अच्छे से चार्ज संभाला नहीं है और फिर से वो बीमार चल रहे हैं, कभी स्टाफ नहीं पूरा है, कभी कुछ है। तो पीछे तो चलो चालान थोड़े कम कर दिए थे। आज अगर हम ऑटो लेकर के अपने परिवार को, अपनी घरवाली को या अपने रिश्तेदार को दवाई तक दिलवाने जा रहे हैं या खाली ऑटो लेकर जा रहे हैं तो पच्चीस पच्चीस हज़ार रुपये के हमारे चालान हो रहे हैं। हम ये ये दिखा रहे हैं, हम उत्तराखंड का है। अब इसके लिए कोई परमिट नहीं चाहिए, इसके लिए कोई वर्दी नहीं चाहिए, कोई नेम प्लेट नहीं चाहिए। तो सर क्या हम अपना ऑटो बेच करके मोटरसाइकिल ले लें? चंडीगढ़ एक ऐसा राज्य है जिस राज्य में आपको, आप जिस भी स्टेट का नाम लेंगे यहीं पर आपको फोटो और नंबर दिखा देंगे। लद्दाख का हो, जम्मू कश्मीर का हो, उत्तराखंड का हो। ये फोटो दिखाइए जरा, ये देखिए सर, ये इनके लिए कोई रूल्स नहीं है, ठीक है जी। ये ऐसे अगर हम गलती से चार सवारी बिठा लें तो हमारे को कहा जाता है कि चालान। ये सडनली में देखिए जम्मू कश्मीर का मोटरसाइकिल है, मतलब जम्मू कश्मीर वाला, बंगाल वाला, तमिलनाडु का मोटरसाइकिल चला सकता है, उसके लिए परमिट की जरूरत नहीं है। हम जो लोकल लोग हैं यहाँ के, उनके लिए सब कुछ जरूरी है।
आज क्यों ऐसे हालात पैदा हो गए कि आपको स्ट्राइक पर जाना पड़ा?
ये देखिए यूपी। सर मैं वही कह रहा हूँ कि हमारे खाली ऑटो के चालान कर रहे हैं, परमिट मांग रहे हैं, ये चालान हो रहे हैं हमारे।
चंडीगढ़ प्रशासन नाजायज तंग कर रही है।
कब तक चलेगा ये स्ट्राइक?
ये तीन महीने से चल रहा है जी, आज तीन महीना हो चुका है।
आज जो कह सकते हैं कि आज हमारा अभी थोड़ी देर में हम ये बैरिकेड वगैरह तोड़ेंगे और राजभवन का कूच करेंगे। टैक्सी वाले इकट्ठे हुए हैं, ऑटो वाले भी इकट्ठे हुए हैं और इस बीच जो जिन्होंने बच्चे लगा रखे हैं वो भी यहाँ पहुँच रहे हैं। फिर प्रशासन को संभालना मुश्किल हो जाएगा। हम आपसे कुछ नहीं चाह रहे हैं, हमारे से बस हाथ जोड़ के रिक्वेस्ट है, हमारे ऑटो वालों को नॉर्मल तरीके से चलने दिया जाए। यदि वो कोई ओवरलोड है जिसने आठ नौ सवारी बिठा रखी है, आप चालान कीजिए, हमें कोई दिक्कत नहीं है। लेकिन खाली जा रहे हैं, तीन सवारी ले जा रहे हैं तो उसका आप चालान कर रहे हैं, तो ये थोड़ी ऐसा करना चाहिए आप।
नहीं, बिना गलती के रोक के खड़ा कर लेते।
अगर आपको लगता है कि आपका खजाना खाली है, पैसा नहीं है सरकार, तो ऐसा करते हैं आप जगह जगह स्टॉपेज पे एक बूथ लगा दीजिए, हम उसमें हर चक्कर दस रुपए कटोरा के तौर पर डालते रहेंगे, हमें कोई दिक्कत नहीं है।
उनसे गाली भी बकता है। हमको भीख चाहिए हम दे देंगे, जबरदस्ती क्यों ले रहे हैं?
दस दस रुपए हमारे सब लोग दस दस रुपए दे देंगे।
हमको भीख चाहिए तो हम देंगे।
हम चालान मत करो, चालान मत करो, आप दस दस रुपए हमसे कहो हर चक्कर हम डालेंगे, हम डालेंगे, आप हमसे वैसे ही ले लो। पच्चीस हजार का चालान क्यों कर रहे हो?
क्यों कर रहे हो?
क्या हम इतना कमा पाते हैं? अरे गैस का रेट देखो, सवारी पैसा नहीं भर रही है, मोटरसाइकिल सवारी ले जा रही है।
सौ रुपए लीटर गैस हो रही है।
सर जी बोनी तक नहीं होती है बारह बारह बजे तक, क्या करेंगे हम लोग?
बारह बजे एक बजे तक तो बोनी होता।